ਪਹਾੜੀ ਰਾਜਿਆਂ ਨੇ ਜਦੋਂ ਦਸ਼ਮੇਸ਼ ਪਿਤਾ ਅਨੰਦਪੁਰ ਦੀ ਧਰਤੀ ਤੇ ਨੇ, ਉਹਨਾਂ ਨੇ ਹਮਲਾ ਕਰ ਦਿੱਤਾ। ਹੁਣ ਉਹਨਾਂ ਨੇ ਹਮਲਾ ਕੀਤਾ, ਪਰ ਇੱਕ ਨਵੀਂ ਵਿਉਂਤ ਬਣਾਈ। ਇੱਕ ਹਾਥੀ ਬੜਾ ਤਾਕਤਵਰ ਸੀ ਤੇ ਉਹਦੇ ਮੱਥੇ ਦੇ ਉੱਤੇ ਤਵੇ ਬੰਨ੍ਹ ਦਿੱਤੇ ਗਏ ਤੇ ਉਹਨੂੰ ਸ਼ਰਾਬ ਪਿਆ ਦਿੱਤੀ ਗਈ। ਹਾਥੀ ਇੱਕ ਤਾਕਤਵਰ ਜੀਵ ਹੈ। ਹੁਣ ਹੈ ਤਾਂ ਉਹ ਇੱਕ ਪਸ਼ੂ ਹੈ, ਜੀਵ ਹੈ, ਉਹਨੂੰ ਨਹੀਂ ਪਤਾ ਵੀ ਮੇਰਾ ਕੌਣ ਹੈ ਤੇ ਬੇਗਾਨਾ ਕੌਣ ਹੈ, ਬਸ ਉਹਦੇ ਕੋਲ ਤਾਕਤ ਹੈ। ਪੁਰਾਣੇ ਸਮਿਆਂ ਵਿੱਚ ਜੰਗਾਂ ਯੁੱਧਾਂ ਵਿੱਚ ਹਾਥੀ ਵਰਤੇ ਜਾਂਦੇ ਸਨ, ਘੋੜੇ ਵਰਤੇ ਜਾਂਦੇ ਸਨ। ਤਾਂ ਇੱਕ ਤਕੜੇ ਤਾਕਤਵਰ ਹਾਥੀ ਨੂੰ ਸ਼ਰਾਬ ਪਿਆ ਕੇ ਮੱਥੇ ਤੇ ਤਵੇ ਬੰਨ੍ਹ ਦਿੱਤੇ ਗਏ, ਫੌਜ ਦੇ ਅੱਗੇ ਲਾ ਦਿੱਤਾ ਗਿਆ ਵੀ ਜਿਸ ਕਿਲ੍ਹੇ ਵਿੱਚ ਦਸ਼ਮੇਸ਼ ਪਿਤਾ ਬੈਠੇ ਨੇ ਨਾ, ਉਸ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜ ਦਿੱਤਾ ਜਾਵੇ। ਹਾਥੀ ਤਾਕਤਵਰ ਹੈ, ਇਸ ਕਰਕੇ ਹਾਥੀ ਤੋੜ ਸਕਦਾ ਹੈ। ਹੁਣ ਪਹਾੜੀ ਰਾਜੇ ਫੌਜ ਲੈ ਕੇ ਆ ਰਹੇ ਨੇ। ਦਸ਼ਮੇਸ਼ ਪਿਤਾ ਨੂੰ ਪਤਾ ਲੱਗ ਗਿਆ ਔਰ ਖਬਰ ਇਹ ਮਿਲੀ ਵੀ ਪਾਤਸ਼ਾਹ ਇੱਕ ਤਾਕਤਵਰ ਹਾਥੀ ਨੂੰ ਸ਼ਰਾਬ ਪਿਆ ਕੇ ਮੱਥੇ ਤੇ ਤਵੇ ਬੰਨ੍ਹ ਕੇ ਤੇ ਉਹਨੂੰ ਲੈ ਕੇ ਆਇਆ ਜਾ ਰਿਹਾ ਹੈ। ਤੇ ਪਾਤਸ਼ਾਹ ਜੇ ਕਿਲ੍ਹੇ ਦਾ ਦਰਵਾਜ਼ਾ ਟੁੱਟ ਗਿਆ, ਫੌਜ ਅੰਦਰ ਵੜ ਜਾਵੇਗੀ ਤੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਅਸੀਂ ਬਹੁਤ ਥੋੜ੍ਹੇ ਹਾਂ, ਕਿਵੇਂ ਮੁਕਾਬਲਾ ਕਰਾਂਗੇ? ਫਿਰ ਅਗਲੇ ਹਾਥੀਆਂ ਨਾਲ ਮੁਕਾਬਲਾ ਕਰਨ ਆਏ ਨੇ, ਸਾਡੇ ਕੋਲ ਤਾਂ ਹਾਥੀ ਨਹੀਂ। ਤੇ ਦਸ਼ਮੇਸ਼ ਪਿਤਾ ਮੁਸਕਰਾ ਪਏ, ਹੱਸ ਪਏ ਤੇ ਹੱਸ ਕੇ ਕਹਿਣ ਲੱਗੇ, ਕਿਹਨੇ ਕਿਹਾ ਤੁਹਾਨੂੰ ਸਾਡੇ ਕੋਲ ਹਾਥੀ ਨਹੀਂ? ਸਾਡੇ ਕੋਲ ਹਾਥੀ ਹੈ। ਸਿੱਖ ਕਹਿਣ ਲੱਗੇ, ਮਹਾਰਾਜ ਜੇ ਹੈ ਤੇ ਫਿਰ ਕਿੱਥੇ ਹੈ? ਮਹਾਰਾਜ ਨੇ ਇਸ਼ਾਰਾ ਕੀਤਾ, ਇੱਕ ਸਿੱਖ ਬੈਠਾ ਜਿਹਦਾ ਸਰੀਰ ਬਹੁਤ ਭਾਰਾ ਸੀ ਤੇ ਉਹਦਾ ਨਾਂ ਦੁਨੀ ਚੰਦ ਸੀ। ਮਹਾਰਾਜ ਨੇ ਹੱਸ ਕੇ ਕਿਹਾ, ਕਹਿਣ ਲੱਗਿਆ, ਦੁਨੀ ਚੰਦ ਸਾਡਾ ਹਾਥੀ ਤੇ ਹੈ, ਇਹ ਰੋਜ਼ ਲੰਗਰ ਦੇ ਵਿੱਚੋਂ ਪ੍ਰਸ਼ਾਦ ਛਕਦਾ ਤੇ ਸਭ ਤੋਂ ਜ਼ਿਆਦਾ ਖੁਰਾਕ ਇਹਦੀ ਹੈ, ਤੇ ਫਿਰ ਇਹ ਸਾਡਾ ਹਾਥੀ ਹੋਇਆ ਨਾ, ਇਹ ਹਾਥੀ ਸਾਡਾ ਉਸ ਹਾਥੀ ਨਾਲ ਮੁਕਾਬਲਾ ਕਰੇਗਾ। ਜਦੋਂ ਇੰਨੀ ਗੱਲ ਆਖੀ, ਦੁਨੀ ਚੰਦ ਡਰ ਗਿਆ। ਦੁਨੀ ਚੰਦ ਡਰ ਗਿਆ। ਉਹਨੇ ਆਖਿਆ, ਪਾਤਸ਼ਾਹ ਜੰਗਾਂ ਦੇ ਵਿੱਚ ਵਿਅਕਤੀ ਵਿਅਕਤੀ ਨਾਲ ਲੜਦਾ, ਪਰ ਹਾਥੀਆਂ ਨਾਲ ਮੁਕਾਬਲਾ ਕਿਵੇਂ ਕੀਤਾ ਜਾ ਸਕਦਾ? ਇਹ ਪੋਸੀਬਲ ਨਹੀਂ ਹੈ। ਮਹਾਰਾਜ ਨੇ ਆਖਿਆ, ਦੁਨੀ ਚੰਦ ਵਿਸ਼ਵਾਸ ਰੱਖ ਗੁਰੂ ਦੇ ਉੱਤੇ, ਤੂੰ ਸਾਡਾ ਹਾਥੀ ਹੈ। ਪਰ ਦੁਨੀ ਚੰਦ ਰਾਤ ਨੂੰ ਡਰਿਆ ਹੋਇਆ, ਸਹਿਮਿਆ ਹੋਇਆ, ਕਿਲ੍ਹੇ ਦੀ ਕੰਧ ਰੱਸੀ ਪਾ ਕੇ ਟੱਪ ਕੇ ਛਾਲ ਮਾਰ ਕੇ ਦੌੜਨ ਦਾ ਯਤਨ ਕਰਦਾ ਹੈ, ਉੱਤੋਂ ਕਿਲ੍ਹੇ ਤੋਂ ਡਿੱਗਿਆ, ਲੱਤ ਟੁੱਟ ਗਈ, ਪਰ ਕਿਸੇ ਤਰੀਕੇ ਨਾਲ ਉਹ ਆਪਣੇ ਨਗਰ ਪਹੁੰਚ ਗਿਆ। ਸਵੇਰ ਹੋਈ, ਮਹਾਰਾਜ ਨੂੰ ਪਤਾ ਲੱਗਿਆ। ਸਿੱਖਾਂ ਨੇ ਆਖਿਆ, ਮਹਾਰਾਜ ਤੁਹਾਡਾ ਹਾਥੀ ਤੇ ਦੌੜ ਗਿਆ।
ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਸਾਡੇ ਕੋਲ ਹਾਥੀਆਂ ਦੀ ਕਮੀ ਹੈ, ਇੱਕ ਦੌੜ ਗਿਆ, ਦੂਜਾ ਤਿਆਰ ਹੈ। ਪਾਤਸ਼ਾਹ ਹੋਰ ਕਿਹੜਾ ਹਾਥੀ ਹੈ? ਕਹਿਣ ਲੱਗੇ ਆਹ ਅਠਾਰਾਂ ਸਾਲ ਦਾ ਨੌਜਵਾਨ ਭਾਈ ਬਚਿੱਤਰ ਸਿੰਘ। ਕਹਿਣ ਲੱਗੇ ਇਹ ਵੀ ਸਾਡਾ ਹਾਥੀ ਹੈ। ਜਦੋਂ ਇੰਨੀ ਗੱਲ ਆਖੀ, ਭਾਈ ਬਚਿੱਤਰ ਸਿੰਘ ਨੇ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਇੱਕ ਗੱਲ ਆਖੀ, ਸਤਿਗੁਰੂ ਤੁਹਾਡੀ ਅਸੀਸ ਹੋਵੇ, ਤੁਹਾਡੀ ਕਿਰਪਾ ਹੋਵੇ, ਜੇ ਤੁਹਾਡਾ ਥਾਪੜਾ ਹੋਵੇ, ਤੁਹਾਡਾ ਹੱਥ ਸਿਰ ਤੇ ਹੋਵੇ, ਫਿਰ ਇੱਕ ਹਾਥੀ ਕੀ ਸੈਂਕੜੇ ਹਾਥੀਆਂ ਨਾਲ ਲੜਨ ਲਈ ਬਚਿੱਤਰ ਸਿੰਘ ਤਿਆਰ ਹੈ। ਹੁਣ ਵੇਖੋ ਫਰਕ। ਹੁਣ ਦੂਨੀ ਚੰਦ ਦੀ ਖੁਰਾਕ ਵੀ ਜ਼ਿਆਦਾ ਹੈ, ਸਰੀਰ ਵੀ ਬੜਾ ਤਾਕਤਵਰ ਹੈ, ਪਰ ਅੰਦਰ ਮਨ ਡਰਿਆ ਹੋਇਆ, ਮੈਂ ਹਾਥੀ ਦਾ ਮੁਕਾਬਲਾ ਕਿਵੇਂ ਕਰਾਂਗਾ। ਇਸ ਕਰਕੇ ਮਨ ਡਰ ਗਿਆ ਤੇ ਤਨ ਦੀ ਫਿਰ ਤਾਕਤ ਖਤਮ, ਜ਼ੀਰੋ ਹੋ ਗਈ, ਦੌੜ ਗਿਆ। ਹੁਣ ਭਾਈ ਬਚਿੱਤਰ ਸਿੰਘ ਅਠਾਰਾਂ ਸਾਲ ਦਾ ਹੈ, ਪਰ ਉਹਦਾ ਸਰੀਰ ਦੁਨੀ ਚੰਦ ਵਰਗਾ ਨਹੀਂ ਹੈ। ਉਹਦਾ ਜਿਹੜਾ ਸਰੀਰ ਹੈ ਉਹ ਆਮ ਜਿਵੇਂ ਨੌਜਵਾਨ ਹੁੰਦੇ ਨੇ ਉਹਨਾਂ ਵਰਗਾ, ਪਰ ਮਨ ਇੰਨਾ ਤਾਕਤਵਰ ਹੈ ਨਾ, ਕਹਿੰਦਾ ਮੈਂ ਸੈਂਕੜੇ ਹਾਥੀਆਂ ਨਾਲ ਲੜ ਜਾਵਾਂਗਾ। ਤੇ ਵਾਕਿਆ ਗੱਲ ਖੇਡ ਬਣੀ ਵੀ, ਜਦੋਂ ਹਾਥੀ ਆਇਆ, ਪਹਾੜੀ ਰਾਜੇ ਆਏ ਤੇ ਭਾਈ ਬਚਿੱਤਰ ਸਿੰਘ ਇੱਕ ਬਰਛੀ ਲੈ ਕੇ, ਜਿਹਨੂੰ ਨਾਗਣੀ ਕਹਿੰਦੇ ਨੇ, ਇਹ ਘੋੜੇ ਉੱਤੇ ਸਵਾਰ ਹੋ ਕੇ ਤੇ ਕਲਗੀਧਰ ਪਾਤਸ਼ਾਹ ਜੀ ਦਾ ਥਾਪੜਾ ਲੈ ਕੇ ਜਦੋਂ ਦਰਵਾਜ਼ੇ ਖੁੱਲੇ ਤੇ ਇਹ ਇਕੱਲਾ ਬਚਿੱਤਰ ਸਿੰਘ ਇੰਨੀ ਤਾਕਤ ਦੇ ਨਾਲ ਬਰਛੀ ਮਾਰਦਾ ਹੈ, ਕਹਿਣ ਲੱਗੇ ਉਹ ਤਵੇ ਜਿਹੜੇ ਲੋਹੇ ਦੇ ਸਨ ਵਿੰਨ ਕੇ ਤੇ ਉਹਦੇ ਮੱਥੇ ਵਿੱਚ ਜਾ ਬਰਛੀ ਵੱਜੀ ਤੇ ਹਾਥੀ ਕਮਲਾ ਝੱਲਾ ਹੋ ਗਿਆ, ਆਪਣੀਆਂ ਫੌਜਾਂ ਹੀ ਵੱਢਣ ਲੱਗ ਪਿਆ।